ਹਾਏ ਹਾਏ, ਕਿਆ ਬਾਤ ਆ, ਉਹ ਕਿੰਨੀ ਠੰਡੀ ਠੰਡੀ ਹਵਾ, ਐਂ ਲੱਗਦਾ ਜਿਵੇਂ ਮੀਂਹ ਦੇ ਵਿੱਚੋਂ ਹਵਾ ਆਉਂਦੀ ਹੁੰਦੀ ਹੈ। ਕਿਸੇ ਨਾ ਕਿਸੇ ਸਾਈਡ ਮੀਂਹ ਪਿਆ ਹੋਊ। ਕੱਲ੍ਹ ਆਪਣੇ ਪੰਜ ਚਾਰ ਕਣੀਆਂ ਪਈਆਂ ਸੀ। ਤੇਰਾ ਮੰਜਾ ਪੁੱਤ ਇਹ ਹੁਣ ਇਹ ਤੇ ਪਿਆ ਕਰ ਚੰਗਾ, ਕੂਲਰ ਮੂਹਰੇ ਲਾ ਦਿਆ ਕਰਾਂਗੇ ਤੇਰਾ ਮੰਜਾ। ਇਹ ਬਾਤ ਹੈ, ਕੀ ਬਾਤ ਹੈ ਰੇ। ਸਤਿ ਸ਼੍ਰੀ ਅਕਾਲ ਜੀ, ਨਵੇਂ ਬਲੌਗ ਤੇ ਸਾਰਿਆਂ ਦਾ ਸਵਾਗਤ ਹੈ। ਸੋ ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸ਼ਾਮ ਦੇ ਵੱਜ ਗਏ 3:30, 3:45 ਦਾ ਇਦਾਂ ਦਾ ਟਾਈਮ ਹੋਇਆ ਪਿਆ, ਕਿਉਂਕਿ ਹੁਣ ਕੱਲ੍ਹ ਦਾ ਮੌਸਮ ਵੀ ਠੀਕ ਹੈ, ਠੰਡਾ ਹੈ, ਬੱਦਲਵਾਈ ਹੋਈ ਪਈ ਆ, ਹਵਾ ਵੀ ਚੱਲਦੀ ਆ। ਪਹਿਲਾਂ ਚਾਰ ਕੁ ਦਿਨ ਬਾਹਲੀ ਨਜਾਇਜ਼ ਗਰਮੀ ਪਈ ਹੈ, ਤਾਂ ਹੁਣ ਮੌਸਮ ਠੀਕ ਲੱਗਦਾ। ਅੱਜ ਜਿਉਂ 10 ਵਜੇ ਦੇ ਸੁੱਤੇ ਤਾਂ 2:30 ਵਜੇ ਉੱਠਿਆ, ਸਾਰਾ ਦਿਨ ਨੀਂਦ ਕੁੱਟ ਗਈ, ਰਾਤ ਨੂੰ ਨੀਂਦ ਨਹੀਂ ਆਉਣੀ। ਹੁਣ ਆਏ ਆਪਾਂ ਬਾਗਲ ਦੇ ਵਿੱਚ ਡੈਡੀ ਕੱਖ ਪਾ ਗਿਆ ਮੈਸਾਂ ਗਾਈਆਂ ਨੂੰ, ਤਾਂ ਹੁਣ ਆਪਾਂ ਦੇਖਦੇ ਹਾਂ ਗੋਬਰ ਗੋਬਰ ਸੁੱਟ ਕੇ ਤੇ ਸਾਫ਼ ਕਰਕੇ ਮਾਂਜਾ ਮਾਂਜਾ ਲਾ ਕੇ ਝਾੜੂ ਲਾ ਕੇ ਉਦੋਂ ਬਾਅਦ ਪਾਣੀ ਧਾਣੀ ਪਿਆ ਕੇ ਨਵਾ ਕੇ ਫੇਰ ਦੁਬਾਰੇ ਕੱਖ ਪਾਉਣੇ ਆ। ਅੱਜ ਬਾਹਰੇ ਮੌਸਮ ਵੀ ਚੈੱਕ ਕਰ ਸਕਦੇ ਹੋ, ਆ ਖੜੀ ਆ ਆਪਣੇ ਰੇਹੜੀ ਤੇ ਫਰਸ਼ ਵੀ ਧੋਤਾ ਸੀ ਆਪਾਂ ਸਵੇਰੇ, ਮੱਝਾਂ ਵਾਲਾ ਵੀ ਗਾਈਆਂ ਵਾਲਾ ਵੀ ਦੋਨੇ ਹੀ ਸਾਫ਼ ਕਰਤੇ ਸੀ। ਆ ਗਿਆ ਆਪਣਾ ਕੈਂਪਰ, ਕੂਲਰ, ਸਾਰਾ ਕੁਝ ਦੇਖੋ। ਆ ਵੀ ਜੈਕੀ ਦੀ ਕੁਰਸੀ, ਜੈਕੀ ਇਹ ਤੇ ਨਹੀਂ ਪੈਂਦਾ, ਪਤਾ ਨਹੀਂ ਛੋਟੀ ਆ, ਹੁਣ ਆ ਵੱਡਾ ਹੋ ਗਿਆ, ਡੈਡੀ ਨਾਲ ਮੰਜੇ ਤੇ ਹੀ ਪੈਂਦਾ। ਦੇਖੋ ਵੀ ਸੁੰਬਰਿਆ ਹੋਇਆ ਲੱਗਦਾ ਪੂਰਾ ਘੈਂਟ ਐ ਜਮਾ, ਦੇਖੋ ਪੂਰਾ ਸਾਫ਼ ਲੱਗਦਾ, ਕਿਉਂਕਿ ਸਵੇਰੇ ਧੋ ਵੀ ਦਿੱਤਾ ਸੀ, ਕੱਲ੍ਹ ਸ਼ਾਮ ਨੂੰ ਵੀ ਧੋਤਾ ਸੀ ਫਰਸ਼ ਇਹ। ਤਾਂ ਮੌਸਮ ਵੀ ਠੰਡਾ ਜਿਹਾ ਪਿਆ, ਗਰਮੀ ਵੀ ਆ ਠੰਡਾ ਵੀ ਆ, ਦੋਨੇ ਕੰਮ ਹੋਏ ਪਏ ਨੇ। ਰੇਹੜੀ ਆਪਾਂ ਕੱਢਤੀ ਸਾਈਡ ਤੇ, ਇਹਦੇ ਵਿੱਚੋਂ ਚਾਰ ਲਾ ਕੇ ਲਾਤਾ ਅੰਦਰ, ਅੰਦਰਲਾ ਵੀ ਆਪਾਂ ਸੰਭਰਤਾ। ਗੱਲ ਕਰੇ ਸਭ ਵਾਰੀ ਵਾਰੀ ਸਭ ਕਰ ਕਰ ਗੱਲਾਂ ਕਰਦਾ ਨੇ, ਬਹੁਤ ਵਾਰੀ ਸੁਕਾਇਆ। ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ ਰੇ। ਹੁਣ ਤਾਂ ਕਟਰੂ ਵੀ ਵਧੀਆ ਹੋ ਗਿਆ, ਜ਼ਖਮ ਜਿਹੇ ਹੋ ਗਈ ਬਾਬਾ, ਹੁਣ ਸੈੱਟ ਨੇ। ਅਬ ਤਾਂ ਠੀਕ ਹੋ, ਗੁੱਡ। ਇੱਧਰ ਹੋ ਜਾ ਓਏ ਜੱਕੀ, ਕਿੱਧਰ ਭੱਗ ਗਿਆ? ਅੱਜ ਜੱਕੀ ਦਾ ਮੰਜਾ ਲਿਆਂਦਾ ਬਾਈ, ਇਹ ਦੂਜੇ ਮੰਜਿਆਂ ਤੇ ਪੈਂਦਾ ਨਾਲ ਹੈ, ਵੱਡੇ ਮੰਜੇ ਤੇ ਬਾਲ ਬੂਲ ਬਾਹਲੇ ਲਾਉਂਦਾ, ਝੜਦੇ ਵਾਲੇ ਨੇ ਬਾਲ। ਕਿਹੜਾ ਆ ਮੰਜਾ ਕਰਤਾ ਹੈ ਭਾਰੀ, ਇਹਦਾ ਸਰੀਏ ਦਾ ਬਣਾਇਆ ਮੈਨੂੰ ਲੱਗਦਾ ਕਿ ਪਾਈਪ ਦਾ, ਪਾਈਪ ਦਾ ਆ ਬਣਾਤਾ ਮੰਜਾ ਇਹਦਾ। ਤੇਰਾ ਮੰਜਾ ਪੁੱਤ ਇਹ ਹੁਣ ਇਹ ਤੇ ਪਿਆ ਕਰ ਚੰਗਾ, ਕੂਲਰ ਮੂਹਰੇ ਲਾ ਦਿਆ ਕਰਾਂਗੇ ਤੇਰਾ ਮੰਜਾ। ਓਏ ਜੱਕ, ਚੰਗਾ ਪੁੱਤ ਹੈ, ਪੱਖੇ ਮੂਹਰੇ ਕੂਲਰ ਮੂਹਰੇ। ਓਏ ਤੇਰੀ ਦੰਦੀਆਂ ਵੱਢਦਾ ਲੈ। ਹਾਂ ਕੀ ਹੋ ਗਿਆ? ਹਾਂ ਪੁੱਤ, ਹਾਂ ਕੀ ਹੋ ਗਿਆ? ਉਹ ਮੰਜਾ, ਮੰਜਾ ਤੈਨੂੰ ਤਾਂ ਖੁਸ਼ੀ ਹੋਣੀ ਚਾਹੀਦੀ ਅੱਜ ਮੰਜਾ ਆ ਗਿਆ ਤੇਰਾ। ਹੋਰ ਥੱਲੇ ਤਾਂ ਪੈਂਦਾ ਹੀ ਨਹੀਂ, ਮੰਜੇ ਤੇ ਪਊ ਜਦੋਂ ਵੀ ਪਊ ਇਹ, ਤਾਂ ਹੀ ਸਾਰੇ ਕੱਪੜਿਆਂ ਤੇ ਮੰਜੇ ਤੇ ਬਾਲੀ ਵਾਲਾ ਝੜਦੇ ਵਾਲੇ ਨੇ ਵਾਲ। ਹਾਂ ਦੰਦੀਆਂ ਕਾਹਤੋਂ ਵੱਢੀਆਂ ਨੇ? ਕੀ ਕਹਿੰਦਾ ਸੀ ਹੁਣ? ਹੈਂ ਪਤਾ ਨਹੀਂ ਕੀ ਕਹਿੰਦਾ, ਸਮਝ ਨਹੀਂ ਆਉਂਦੀ।
7 ਵੱਜ ਗਏ ਆਥਣ ਦੇ, ਸ਼ਾਮ ਦੇ 7 ਵਜੇ ਤਾਂ ਮਾਹੌਲ ਪੂਰਾ ਘੈਂਟ ਹੋਇਆ ਪਿਆ। ਪਿੱਪਲ ਦੇਖੋ, ਸ਼ਾਇਦ ਵੀਡੀਓ 'ਚ ਨਾ ਦੀਂਹਦਾ ਹੋਵੇ। ਠੰਡੀ ਠੰਡੀ ਹਵਾ ਚੱਲਦੀ ਆ, ਬੱਦਲ ਬਾਈ ਪੂਰੀ ਸੋਹਣੀ ਹੋਈ ਪਈ ਆ। ਨਹੀਂ ਸ਼ਾਮ ਜਿਹੇ ਨੂੰ ਪੂਰੀ ਫੁੱਲ ਗਰਮੀ ਹੋ ਜਾਂਦੀ ਹੁੰਦੀ ਆ, ਕਿਉਂਕਿ ਬੈਠੇ ਨੂੰ ਵੀ ਪਸੀਨਾ ਆਉਣ ਲੱਗ ਜਾਂਦਾ। ਪਰ ਠੀਕ ਠਾਕ ਬਾਈ ਸਾਬਰ। ਤਾਂ ਅੱਜ ਦਾ ਜਿਹੜਾ ਮੌਸਮ ਆ ਨਾ, ਅੱਜ ਦਾ ਦਿਨ ਆ, ਬਹੁਤ ਆਨੰਦ ਵਾਲਾ ਹੋਇਆ ਪਿਆ, ਕਿਉਂਕਿ ਹੁਣ ਐਂ ਲੱਗਦਾ ਵੀ ਇਦੋਂ ਬਾਅਦ ਇਦਾਂ ਹੀ ਮੌਸਮ ਚੱਲੂਗਾ। ਤਾਂ ਇਦਾਂ ਚੱਲਣਾ ਵੀ ਚਾਹੀਦਾ, ਸਵਾਦ ਵਾਲਾ ਹੈ। ਇਹੋ ਜਿਹੀ ਠੰਡ ਦੇ ਵਿੱਚ ਆਨੰਦ ਆ ਜਾਂਦਾ। ਦੇਖੋ ਰਾਤ ਨੂੰ, ਆਏ ਹਾਏ, ਕਿਆ ਬਾਤ ਆ, ਉਹ ਕਿੰਨੀ ਠੰਡੀ ਠੰਡੀ ਹਵਾ, ਐਂ ਲੱਗਦਾ ਜਿਵੇਂ ਮੀਂਹ ਦੇ ਵਿੱਚੋਂ ਹਵਾ ਆਉਣੀ ਹੁੰਦੀ ਹੈ। ਕਿਸੇ ਨਾ ਕਿਸੇ ਸਾਈਡ ਮੀਂਹ ਪਿਆ ਹੋਊ। ਕੱਲ੍ਹ ਆਪਣੇ ਪੰਜ ਚਾਰ ਕਣੀਆਂ ਪਈਆਂ ਸੀ, ਜਾਣੀ ਕਿ ਮੀਂਹ ਪਿਆ ਨਹੀਂ, ਕਿਸੇ ਨਾ ਕਿਸੇ ਸਾਈਡ ਤਾਂ ਪਿਆ ਹੋਊਗਾ। ਦੱਸਿਆ ਵੀ ਹੋਇਆ ਸੀ, ਵੈਦਰ ਅਪਡੇਟ ਦਿੱਤੀ ਹੋਈ ਸੀ ਵੀ ਹਨਾ ਵੀ ਕੁਝ ਕੁ ਇਲਾਕਿਆਂ ਦੇ ਵਿੱਚ ਮੀਂਹ ਦੀ ਸੰਭਾਵਨਾ ਹੈਗੀ ਆ ਤੇ ਹਨੇਰੀ ਦੀ ਵੀ ਹੈਗੀ ਆ। ਕਿਸੇ ਪਾਸੇ ਹਨੇਰੀ ਲੰਘ ਗਈ ਹੋਊ, ਪਰ ਆਹਾ ਹਾ, ਬਹੁਤ ਠੰਡੀ ਹਵਾ ਚੱਲਦੀ ਆ, ਪੂਰੀ ਸਵਾਦ ਵਾਲੀ ਹਵਾ ਹੈ। ਹਨੇਰਾ ਵੀ ਫੁੱਲ ਹੀ ਹੋਇਆ ਪਿਆ। 7 ਵਜੇ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਚਾਰ ਚੁਫੇਰੇ ਹਨੇਰਾ ਹਨੇਰਾ ਹੋਇਆ ਪਿਆ। ਵਾਓ। ਸੋ ਅੱਜ ਦਾ ਵਲੌਗ ਆਪਣਾ ਇੱਥੇ ਤੱਕ ਦੀ। ਵੀਡੀਓ ਵਧੀਆ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਜੇ ਨਵੇਂ ਚੈਨਲ ਤੇ ਸਬਸਕ੍ਰਾਈਬ ਕਰ ਦਿਓ। ਓਕੇ ਜੀ, ਬਾਏ ਬਾਏ, ਟੇਕ ਕੇਅਰ।